ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਹੋਵੋਗੇ। ਅੱਜ ਆਪਾਂ ਅਜਿਹੇ ਨੁਸਖੇ ਬਾਰੇ ਗੱਲ ਕਰਾਂਗੇ ਜੋ ਮਦਦ ਕਰੇਗਾ ਸਾਡੇ ਚਿਹਰੇ ਦੀ ਚਮੜੀ ਨੂੰ ਜਵਾਨ ਤੇ ਖੂਬਸੂਰਤ ਰੱਖਣ ਵਿੱਚ। ਨੁਸਖੇ ਬਾਰੇ ਗੱਲ ਕਰਨ ਤੋਂ ਪਹਿਲਾਂ ਆਓ ਜਾਣ ਲੈਂਦੇ ਹਾਂ ਕੁਝ ਕਾਰਨਾਂ ਬਾਰੇ ਜਿਨ੍ਹਾਂ ਕਰਕੇ ਸਾਡੇ ਝੁਰੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਚਮੜੀ ਰੁੱਖੀ ਦਿਖਣੀ ਸ਼ੁਰੂ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਵੱਧਦੀ ਉਮਰ ਕਾਰਨ ਸਾਡੇ ਸਰੀਰ ਵਿੱਚ ਕੋਲੇਜਨ ਨਾਂ ਦਾ ਪ੍ਰੋਟੀਨ ਘਟਣਾ ਸ਼ੁਰੂ ਹੋ ਜਾਂਦਾ ਹੈ। ਕੋਲੇਜਨ ਪ੍ਰੋਟੀਨ ਮਦਦ ਕਰਦਾ ਆ ਸਾਡੇ ਚਮੜੀ ਨੂੰ ਟਾਈਟ ਰੱਖਣ ਵਿੱਚ ਅਤੇ ਜਵਾਨ ਰੱਖਣ ਵਿੱਚ। ਸਾਡੇ ਸਰੀਰ ਵਿੱਚ ਲਗਭਗ 80% ਪ੍ਰੋਟੀਨ ਕੋਲੇਜਨ ਪ੍ਰੋਟੀਨ ਹੁੰਦਾ। ਇਸ ਤੋਂ ਇਲਾਵਾ ਧੁੱਪ ਵਿੱਚ ਜ਼ਿਆਦਾ ਕੰਮ ਕਰਨਾ, ਪ੍ਰਦੂਸ਼ਣ ਦਾ ਵਧਣਾ ਅਤੇ ਸਾਡੇ ਖਾਣ ਪੀਣ ਦੀਆਂ ਕੁਝ ਗਲਤ ਆਦਤਾਂ ਕਰਕੇ ਸਾਡੀ ਸਕਿਨ ਸਮੇਂ ਤੋਂ ਪਹਿਲਾਂ, ਉਮਰ ਤੋਂ ਪਹਿਲਾਂ ਬੁੱਢੀ ਦਿਖਣੀ ਸ਼ੁਰੂ ਹੋ ਜਾਂਦੀ ਹੈ, ਝੁਰੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਰੁੱਖੀ ਦਿਖਣੀ ਸ਼ੁਰੂ ਹੋ ਜਾਂਦੀ ਹੈ। ਚਿੰਤਾ ਨਾ ਕਰੋ, ਇਸ ਨੂੰ ਘਰ ਵਿੱਚ ਹੀ ਇੱਕ ਆਸਾਨ ਜਿਹੇ ਤਰੀਕੇ ਨਾਲ ਠੀਕ ਕੀਤਾ ਜਾ ਸਕਦਾ ਹੈ। ਇਸ ਲਈ ਸਾਨੂੰ ਚਾਹੀਦਾ ਹੈ ਕੱਚੇ ਆਂਡੇ ਦਾ ਚਿੱਟਾ ਭਾਗ, ਨਿੰਬੂ ਅਤੇ ਸ਼ਹਿਦ। ਕੱਚੇ ਆਂਡੇ ਦੇ ਚਿੱਟੇ ਭਾਗ ਵਿੱਚ ਪ੍ਰੋਟੀਨ ਅਤੇ ਅਮੀਨੋ ਐਸਿਡਸ ਦੀ ਮਾਤਰਾ ਬਹੁਤ ਜ਼ਿਆਦਾ ਪਾਈ ਜਾਂਦੀ ਹੈ, ਜੋ ਕਿ ਮਦਦ ਕਰਦੀ ਹੈ ਚਮੜੀ ਨੂੰ ਟਾਈਟ ਰੱਖਣ ਦੇ ਵਿੱਚ ਅਤੇ ਝੁਰੜੀਆਂ ਨੂੰ ਘਟਾਉਣ ਦੇ ਵਿੱਚ। ਅੱਗੇ ਨਿੰਬੂ। ਨਿੰਬੂ ਵਿਟਾਮਿਨ ਸੀ ਨਾਲ ਭਰਪੂਰ ਹੁੰਦਾ, ਜੋ ਕਿ ਮਦਦ ਕਰਦਾ ਹੈ ਚਮੜੀ ਨੂੰ ਗੋਰਾ ਕਰਨ ਦੇ ਵਿੱਚ ਅਤੇ ਦਾਗ ਧੱਬੇ ਘਟਾਉਣ ਦੇ ਵਿੱਚ। ਅੱਗੇ ਹੈ ਜੀ ਸ਼ਹਿਦ। ਸ਼ਹਿਦ ਮਦਦ ਕਰਦਾ ਆ ਚਮੜੀ ਨੂੰ ਤਰੋ ਤਾਜ਼ਾ ਰੱਖਣ ਦੇ ਵਿੱਚ। ਸ਼ਹਿਦ ਦੇ ਵਿੱਚ ਐਂਟੀ ਬੈਕਟੀਰੀਅਲ ਪ੍ਰੋਪਰਟੀ ਹੁੰਦੀ ਹੈ, ਜੋ ਕਿ ਚਮੜੀ ਦੇ ਹੋਰ ਸਮੱਸਿਆਵਾਂ ਨੂੰ ਵੀ ਹੱਲ ਕਰਦਾ। ਹੁਣ ਦੇਖੀਏ ਇਹ ਨੁਸਖਾ ਵਰਤਣਾ ਕਿਵੇਂ ਹੈ। ਸਭ ਤੋਂ ਪਹਿਲਾਂ ਤਾਂ ਕੱਚੇ ਅੰਡੇ ਦਾ ਚਿੱਟਾ ਭਾਗ ਕਿਸੇ ਭਾਂਡੇ ਵਿੱਚ ਲੈ ਲਓ। ਇਸ ਵਿੱਚ ਇੱਕ ਚਮਚਾ ਨਿੰਬੂ ਦੇ ਰਸ ਦਾ ਲੈ ਲਓ, ਇੱਕ ਚਮਚਾ ਸ਼ਹਿਦ ਦਾ ਲੈ ਲਓ ਅਤੇ ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਲਓ। ਮਿਕਸ ਕਰਕੇ ਇਸ ਨੂੰ ਉਂਗਲਾਂ ਦੀ ਸਹਾਇਤਾ ਨਾਲ ਆਪਣੇ ਚਿਹਰੇ 'ਤੇ ਲਗਾ ਲਓ ਅਤੇ 15 ਤੋਂ 20 ਮਿੰਟ ਚਿਹਰੇ 'ਤੇ ਲਗਾ ਕੇ ਰੱਖੋ। ਬਾਅਦ ਵਿੱਚ ਇਸ ਨੂੰ ਕੋਸੇ ਪਾਣੀ ਨਾਲ ਧੋ ਲਵੋ। ਚਿਹਰਾ ਧੋਣ ਤੋਂ ਬਾਅਦ ਨਾਰੀਅਲ ਦਾ ਤੇਲ ਜਾਂ ਕੋਈ ਵੀ ਮੋਇਸਚਰਾਈਜ਼ਰ ਯੂਜ਼ ਕਰੋ। ਬਹੁਤ ਲੋਕਾਂ ਦਾ ਸਵਾਲ ਹੋਵੇਗਾ ਕਿ ਇਹ ਵਾਲਾ ਨੁਸਖਾ ਹਰ ਚਮੜੀ ਲਈ ਲਾਹੇਵੰਦ ਹੈ ਜਾਂ ਨਹੀਂ। ਹਾਂਜੀ, ਇਹ ਵਾਲਾ ਨੁਸਖਾ ਹਰ ਚਮੜੀ ਲਈ ਲਾਹੇਵੰਦ ਹੈ। ਬਸ ਇਸ ਦਾ ਅਸਰ ਹਰ ਬੰਦੇ ਨੂੰ ਅਲੱਗ-ਅਲੱਗ ਦੇਖਣ ਨੂੰ ਮਿਲੇਗਾ। ਕਿਸੇ ਦੀ ਚਮੜੀ 'ਤੇ ਜਲਦੀ ਅਸਰ ਕਰ ਜੂਗਾ, ਕਿਸੇ ਦੀ ਚਮੜੀ 'ਤੇ ਥੋੜ੍ਹਾ ਲੇਟ ਅਸਰ ਕਰੇਗਾ। ਇਸ ਦਾ ਸਹੀ ਅਸਰ ਦੇਖਣ ਲਈ ਇਸ ਨੂੰ ਹਫ਼ਤੇ ਵਿੱਚ 2 ਤੋਂ 3 ਵਾਰ ਜ਼ਰੂਰ ਵਰਤੋ ਅਤੇ ਘੱਟ ਤੋਂ ਘੱਟ 4 ਹਫ਼ਤੇ ਲਗਾਤਾਰ ਵਰਤੋ।
4 ਹਫ਼ਤਿਆਂ ਪਿੱਛੋਂ ਤੁਹਾਨੂੰ ਤੁਹਾਡੇ ਚਿਹਰੇ ਤੇ ਆਪਣੇ ਆਪ ਅਸਰ ਦਿਖਣਾ ਸ਼ੁਰੂ ਹੋ ਜਾਵੇਗਾ। ਇਸ ਤੋਂ ਇਲਾਵਾ ਝੁਰੜੀਆਂ ਤੋਂ ਬਚਣ ਲਈ ਤੇ ਚਿਹਰੇ ਨੂੰ ਖੂਬਸੂਰਤ ਰੱਖਣ ਲਈ ਜ਼ਿਆਦਾ ਤੋਂ ਜ਼ਿਆਦਾ ਪਾਣੀ ਲਓ। ਖਾਣੇ ਵਿੱਚ ਕੱਚੀਆਂ ਸਬਜ਼ੀਆਂ ਅਤੇ ਫਲ ਫਰੂਟ ਜ਼ਰੂਰ ਲਓ। ਜਦੋਂ ਵੀ ਘਰੋਂ ਬਾਹਰ ਨਿਕਲੋ ਧੁੱਪਾਂ ਦੇ ਵਿੱਚ ਤਾਂ ਸਨਸਕਰੀਨ ਲੋਸ਼ਨ ਜ਼ਰੂਰ ਲਾਓ। ਹੋ ਸਕੇ ਤਾਂ ਡੇਲੀ ਕਸਰਤ ਜ਼ਰੂਰ ਕਰੋ, ਯੋਗਾ ਕਰੋ। ਆਸ ਕਰਦਾ ਇਹ ਨੁਸਖਾ ਤੁਹਾਡੇ ਲਈ ਲਾਹੇਵੰਦ ਹੋਵੇਗਾ। ਐਂਡ ਦੇ ਵਿੱਚ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਹਾਂਜੀ, ਬੈਲ ਆਈਕਨ ਤੇ ਕਲਿੱਕ ਕਰ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਬਾਰੇ ਪਤਾ ਲੱਗ ਸਕੇ। ਧੰਨਵਾਦ ਜੀ।